ਮੈਂ ਰਜਿੰਦਰ ਕੌਰ ਬੱਬੂ, ਤੁਸੀਂ ਦੇਖ ਰਹੇ ਹੋ Hoshiarpur Focus. ਸਮਾਜ ਵਿੱਚ ਹੋ ਰਹੇ ਮਾੜੇ ਕੰਮ ਆਧਿਕ ਘਟਨਾਵਾਂ, ਜੰਗ ਵਰਗੇ ਹਾਲਾਤ, ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਗਊਸ਼ਾਲਾ ਮੁਕੇਰੀਆਂ ਵਿੱਚ ਇੱਕ ਵਿਸ਼ਾਲ ਹਵਨ ਯੱਗ ਕੀਤਾ ਗਿਆ। ਸੇਵਕ ਅਸ਼ੋਕ ਸ਼ਰਮਾ ਨੇ ਦੱਸਿਆ ਕਿ ਇਹ ਹਵਨ ਯੱਗ ਇਲਾਕੇ ਦੀ ਭਲਾਈ ਤੇ ਤੰਦਰੁਸਤੀ ਵਾਸਤੇ ਕਰਵਾਇਆ ਗਿਆ ਹੈ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਹਵਨ ਯੱਗ ਵਿੱਚ ਆਹੂਤੀ ਪਾਈ। ਇਸ ਮੌਕੇ ਵਿਸ਼ਾਲ ਲੰਗਰ ਵੀ ਲਗਾਇਆ ਗਿਆ। ਲੋਕਾਂ ਨੇ ਗਊ ਮਾਤਾ ਦੀ ਸੇਵਾ ਦੇ ਨਾਲ ਨਾਲ ਹਵਨ ਯੱਗ ਵਿੱਚ ਆਪਣਾ ਯੋਗਦਾਨ ਪਾਇਆ। ਗਊਸ਼ਾਲਾ ਦੇ ਸੇਵਕ ਗਊਸ਼ਾਲਾ ਵਿੱਚ ਤਨ, ਮਨ ਤੇ ਧਨ ਦੀ ਸੇਵਾ ਕਰ ਰਹੇ ਸਨ। ਇਸ ਮੌਕੇ ਗਊਸ਼ਾਲਾ ਵਿੱਚ ਦਾਨ ਦੇਣ ਵਾਲਿਆਂ ਦਾ ਕਮੇਟੀ ਵੱਲੋਂ ਹਿੱਸਾ ਆਮ ਲੋਕਾਂ ਨੂੰ ਹਿਸਾਬ ਦਿੱਤਾ। ਉਹਨਾਂ ਸੰਗਤਾਂ ਨੂੰ ਦੱਸਿਆ ਕਿ ਸਾਲ ਭਰ ਜੋ ਵੀ ਸੇਵਾ ਗਊਸ਼ਾਲਾ ਵਿੱਚ ਆਉਂਦੀ ਹੈ, ਇਹ ਸਭ ਤੁਹਾਡੇ ਸਾਹਮਣੇ ਹੈ। ਅਸੀਂ ਇਸ ਵਿੱਚ ਕੁਝ ਨਹੀਂ ਕਰਦੇ। ਸ੍ਰੀ ਕ੍ਰਿਸ਼ਨ ਮਹਾਰਾਜ ਆਪ ਜੀ ਆਪ ਹੀ ਕਰਵਾਈ ਜਾਂਦੇ ਹਨ। ਇੱਥੇ ਕਿਸੇ ਗੱਲ ਦੀ ਥੋੜ ਨਹੀਂ ਆਉਣ ਦਿੱਤੀ ਜਾਂਦੀ। ਕ੍ਰਿਸ਼ਨ ਜੀ ਤੇ ਰਾਧਾ ਰਾਣੀ ਦਾ ਇਸ ਗਊਸ਼ਾਲਾ ਨੂੰ ਆਪ ਹੀ ਚਲਾਈ ਜਾਂਦੇ ਹਨ। ਇਸ ਮੌਕੇ ਮੁੱਖ ਸੇਵਾਦਾਰ ਸ਼੍ਰੀ ਅਸ਼ੋਕ ਸ਼ਰਮਾ ਜੀ, ਰੋਹਿਤ ਅਗਰਵਾਲ ਜੀ, ਨਰਿੰਦਰ ਸ਼ਰਮਾ ਜੀ, ਕੇਜੀ ਸ਼ਰਮਾ, ਪਿੰਕੀ ਸ਼ਰਮਾ, ਠਾਕੁਰ ਰਕੇਸ਼, ਚੰਦਰ ਮੋਹਨ ਸ਼ਰਮਾ, ਵਿਵੇਕ ਜੈਨ, ਡਾਕਟਰ ਰਕੇਸ਼, ਵਿਨੋਦ ਕੁਮਾਰ ਫੌਜੀ, ਨਗਰ ਪ੍ਰਧਾਨ ਐਮਸੀ ਚੈਰੀ ਭਾਬੀ, ਸੁਰਿੰਦਰ ਗੁਪਤਾ, ਮਨੋਜ ਸ਼ਰਮਾ, ਸਮਾਜ ਸੇਵਕ ਸੰਗਰਾਮ ਸਿੰਘ, ਸਚਿਨ ਸਮਿਆਲ, ਅਸ਼ਵਨੀ ਸ਼ਰਮਾ, ਵਿਜੇ ਸ਼ਰਮਾ, ਜਵਾਈ ਮਹਾਜਨ, ਦੀਪੂ ਪ੍ਰਸੀਨ, ਪ੍ਰਦੀਪ ਅਰੋੜਾ, ਸਮਾਜ ਸੇਵਕ ਪ੍ਰਦੀਪ ਪਲਾਹਾ, ਐਨ.ਆਰ. ਗੁਪਤਾ, ਮਾਮਾ ਕੇਵਲ ਸ਼ਰਮਾ, ਸਤਪਾਲ ਸ਼ਰਮਾ, ਡਾਕਟਰ ਵੈਦ ਸ਼ਰਮਾ ਤੇ ਹੋਰ ਵੀ ਗਊ ਰਕਸ਼ਕ ਹਾਜ਼ਰ ਸਨ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਰਮਨ ਤਗਰਾਲੇ ਤੇ ਅਮਰ ਸਿੰਘ ਚੱਕ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਫੋਕਸ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਪਹਿਲਾਂ ਉਧਰੋਂ ਲਈ।
ਬਾਊ ਦੀ ਵੀ ਨਾਲ ਆ ਜਾਏਗੀ।
स्वाहा। स्वाहा। स्वाहा।
ਜਗਦੀਸ਼ ਹਰੇ, ਮਾਤ ਪਿਤਾ ਤੁਮ ਮੇਰੇ, ਸ਼ਰਨ ਪਰੂੰ ਮੈਂ ਕਿਸਕੀ, ਸਵਾਮੀ ਸ਼ਰਨ ਪਰੂੰ ਮੈਂ ਕਿਸਕੀ।
तुम बिन और न दूजा, प्रभु बिन और न दूजा, आस करूं मैं किसकी। हरि ओम जय जगदीश हरे। तुम पूरन परमात्मा, तुम अंतर्यामी, स्वामी तुम अंतर्यामी। पार ब्रह्म परमेश्वर, पार ब्रह्म मेरे ईश्वर, तुम सबके स्वामी। हरि ओम जय जगदीश हरे। तुम करुणा के सागर, तुम पालन करता, स्वामी तुम रक्षा करता। मैं मूरख खल कामी, मैं सेवक तुम स्वामी। सबके प्राणपति, स्वामी सबके प्राणपति। किस विध मिलहु दयालु, किस विध मिलो बंसी वाले, तुमको मैं कुमति। हरि ओम जय जगदीश हरे। दीन बंधु दुख हरता, ठाकुर तुम मेरे, स्वामी रक्षक तुम मेरे। अपने हस्त उठाओ, अपने हृदय प्रेम जगाओ, संतन हरि सेवा। ओम जय जगदीश हरे। तन मन धन सब है तेरा, स्वामी सब कुछ है तेरा। तेरा तुझको अर्पण, तेरा तुझको समर्पण, क्या लागे मेरा। हरि ओम जय जगदीश हरे।
हरि ओम सहस्रचरितापसहस्राक्षपाद सर्वमिगं सर्वदा सत्त्वात् तिष्ठ दशाङ्गुलं स्वाहा। पुरुषवेदगुं सर्वं यदभूतं च भावयतात्मकस्यनातिरोति स्वाहा। एतावानस्य स्वाहा। त्रिपाद स्वाहा। ततो विराट जायत विराजते पुरुषः स जातोत्तरिचः पश्चात् भूमिमकुरुत स्वाहा। तस्मात् ज्ञात सर्वभूत संवृतं प्रकृताज्यं पशुमस्तांश चक्रे वाग्यज्ञाग्रामचे स्वाहा। तस्मात् अस्माजायन्त एतेषु भयादतः गावो जगिरे छन्दागुंसि जगिरे तस्मात् यजुषः समाजायत स्वाहा। तं यज्ञं बहिर्गं जातं कृतं तेन देवाजन्त सान्ध्यानि स्वाहा। यत्पुरुषः कतिधाय कल्पं मन्दिं स्यासीत कुम्बाहुतिमुरूपादा उच्यते स्वाहा। ब्राह्मणस्य मुखमासीतः बाहुराजन्य कृत उत दशयदवश्य पदभ्यां शुक्रो जायत स्वाहा। चंद्रमा मनुषो जात चक्षुष्पदो सूर्यो अजायत श्रोत्रादवायुश्च प्राणश्च मुखादग्निरजायत स्वाहा। नाभ्यासीदन्तरिक्षं विष्णुदेव परतथा पदभ्यां मन्त्रिसा श्रोत्रादथा लोकान् अकल्पयत स्वाहा। यज्ञेन यज्ञमयजन्त देवस्तानि धर्माणि प्रथममान्यासनते हनाक महिमाना सचक्र यत्र साध्या सन्ति देवाः स्वाहा। जल। ओम पूर्णस्य।
ਗਊ ਮਾਤਾ ਕੀ ਜੈ। ਇਸ ਤਰ੍ਹਾਂ ਹੈ ਕਿ ਜਿਹੜਾ ਦੇਸ਼ ਦੇ ਉੱਤੇ ਸੰਕਟ ਆਇਆ ਹੋਇਆ ਸੀਗਾ ਔਰ ਪ੍ਰਭੂ ਕਿਰਪਾ ਨਾਲ ਉਹ ਸੰਕਟ ਟਲ ਗਿਆ। ਆਪਾਂ ਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਭਗਵਾਨ ਜੀ ਅੱਗੇ ਤੋਂ ਇਹੋ ਜਿਹਾ ਸੰਕਟ ਕਦੀ ਨਾ ਆਉਣ ਦੇਣ ਔਰ ਸੁੱਖ ਸ਼ਾਂਤੀ ਰਵੇ ਸਭ ਨੂੰ। ਇਹੋ ਹੀ ਮੰਗਲ ਕਾਮਨਾ ਦੇ ਨਾਲ ਅੱਜ ਗਊਸ਼ਾਲਾ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਦੀ ਹਾਜ਼ਰੀ ਵਿੱਚ ਇੱਕ ਹਵਨ ਯੱਗ ਕੀਤਾ ਗਿਆ। ਉਸ ਤੋਂ ਬਾਅਦ ਲੰਗਰ ਲਾਇਆ ਗਿਆ ਔਰ ਸਭ ਨੂੰ ਅੱਗੇ ਇਹੋ ਹੀ ਪ੍ਰਾਰਥਨਾ ਕੀਤੀ ਗਈ ਗਊ ਮਾਤਾ ਅੱਗੇ, ਬੰਸੀ ਵਾਲੇ ਜੀ ਦੇ ਅੱਗੇ ਕਿ ਆਪਣੀ ਕਿਰਪਾ ਬਣਾ ਕੇ ਰੱਖਣਾ, ਸਾਰੇ ਸੰਸਾਰ ਤੇ ਸੁਖੀ ਰਹੇ, ਸਾਰਾ ਸੰਸਾਰ ਸੁਖੀ ਰਹੇ ਔਰ ਸਾਰੇ ਸੰਸਾਰ ਵਿੱਚ ਕਦੀ ਵੀ ਕੋਈ ਵੀ ਵਿਪਤਾ ਨਾ ਆਏ। ਗਊ ਮਾਤਾ ਕੀ ਜੈ।
ਪ੍ਰਧਾਨ ਜੀ, ਅੱਜ ਜਿਹੜਾ ਹਵਨ ਜੱਗ ਕੀਤਾ ਗਊਸ਼ਾਲਾ ਵਿਖੇ ਵਿਸ਼ਵ ਸ਼ਾਂਤੀ ਲਈ, ਇਸ ਬਾਰੇ ਤੁਸੀਂ ਦੋ ਵਿਚਾਰ ਦਿਓ।
ਜੀ, ਸਾਰਿਆਂ ਨੂੰ ਗਊ ਮਾਤਾ ਕੀ ਜੈ, ਜੈ ਜੈ ਸ਼੍ਰੀ ਰਾਮ। ਅੱਜ ਦਾ ਦਿਨ ਐਤਵਾਰ ਜਿਹੜਾ ਸਾਡੇ ਗਊਸ਼ਾਲਾ ਦੇ ਪ੍ਰਧਾਨ ਮਾਨਨੀय ਅਸ਼ੋਕ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਪਿੱਛੇ ਜੋ ਘਟਨਾਕ੍ਰਮ ਹੋਏ ਆ, ਜੋ ਦੇਸ਼ਾਂ ਦੇ ਟਕਰਾਵ ਹੋਏ ਆ, ਜਿਹਦੇ 'ਚ ਹਿੰਦੁਸਤਾਨ ਵਿਜੇਈ ਰਿਹਾ, ਬਟ ਕਿਉਂਕਿ ਅਸੀਂ ਸਾਰੇ ਜਿਹੜੇ ਆ ਸਰਵੇ ਸੁਖਿਨਾ ਭਵੰਤੂ ਦੇ ਸਿਧਾਂਤ ਦੇ ਉੱਤੇ ਪਹਿਰਾ ਦੇਣ ਵਾਲੇ ਸਨਾਤਨੀ ਲੋਕ ਆ। ਸੋ ਅੱਜ ਵਿਸ਼ਵ ਸ਼ਾਂਤੀ ਹੇਤੂ ਜਿਹੜਾ ਇੱਥੇ ਹਵਨ ਯੱਗ ਰੱਖਿਆ ਗਿਆ, ਜਿਹਦੇ ਵਿੱਚ ਸ਼ਹਿਰ ਦੇ ਸਾਰੇ ਹੀ ਗਣਮਾਨਿਆ ਵਿਅਕਤੀ ਪਹੁੰਚੇ ਔਰ ਬ੍ਰਾਹਮਣ ਜੋ ਸੀ, ਉਹਨਾਂ ਨੇ ਬੜੇ ਵਿਧੀਵਤ ਢੰਗ ਦੇ ਨਾਲ ਸਾਰਾ ਹਵਨ ਯੱਗ ਕਰਵਾਇਆ ਔਰ ਇਸ ਦੇ ਨਾਲ ਨਾਲ ਹੀ ਅੱਜ ਜੋ ਗਊਸ਼ਾਲਾ ਦਾ ਪ੍ਰਬੰਧਨ ਜੋ ਬਹੁਤ ਬਾਖੂਬੀ ਚੱਲ ਰਿਹਾ ਪ੍ਰਧਾਨ ਜੀ ਦੇ ਨੇਤਰਤਵ ਦੇ ਵਿੱਚ, ਉਹਦੇ ਵਿੱਚ ਹੋਰ ਵਿਚਾਰ ਚਰਚਾ ਕਰਕੇ ਵੀ ਕਿੱਦਾਂ ਗਊਸ਼ਾਲਾ ਵਾਸਤੇ ਕਿੱਦਾਂ ਸਾਰੇ ਜਣੇ ਸਹਿਯੋਗ ਕਰਕੇ ਇਹਨੂੰ ਹੋਰ ਵਧੀਆ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ, ਇਹਨਾਂ ਸਾਰਿਆਂ ਵਿਸ਼ਿਆਂ ਦੇ ਉੱਤੇ ਅੱਜ ਡਿਸਕਸ਼ਨ ਹੋਈ। ਜੈ ਹਿੰਦ, ਜੈ।
ਜੈ।
ਅੱਜ ਗਊਸ਼ਾਲਾ ਮੁਕੇਰੀਆਂ ਵੱਲੋਂ ਇੱਕ ਜੱਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਮਾਜ ਦੀਆਂ ਕਾਫੀ ਸੰਸਥਾਵਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਤੇ ਵਿਸ਼ਵ ਕਲਿਆਣ ਹੇਤੂ ਸ਼ਾਂਤੀ ਪਾਠ ਕੀਤਾ। ਅੱਜ ਦਾ ਜੋ ਟਾਈਮ ਜੋ ਚੱਲ ਰਿਹਾ ਆ, ਤੁਸੀਂ ਜਾਣਦੇ ਹੀ ਹੋ, ਯੂਕਰੇਨ ਰਸ਼ੀਆ ਯੁੱਧ, ਈਰਾਨ ਅਮਰੀਕਾ ਯੁੱਧ, ਇਹ ਸਾਰੇ ਯੁੱਧ ਜੋ ਸਿਨੈਰੀਓ ਚੱਲ ਰਿਹਾ ਆ, ਪਰਮਾਣੂ ਬੰਬ ਤੱਕ ਦਾ ਖਤਰਾ ਹੈਗਾ। ਇਸ ਦੇ ਲਈ ਅੱਜ ਭਾਰਤ ਵਿਕਾਸ ਪਰਿਸ਼ਦ ਵੀ ਸਾਰੇ ਇਹਦੇ ਮੈਂਬਰਸ ਵੀ ਇਹਦੇ ਵਿੱਚ ਆਏ। ਗਊਸ਼ਾਲਾ ਨੇ ਇੱਕ ਆਯੋਜਨ ਕੀਤਾ ਤੇ ਵਿਸ਼ਵ ਕਲਿਆਣ ਹੇਤੂ, ਸ਼ਾਂਤੀ ਹੇਤੂ, ਸਾਰਿਆਂ ਨੂੰ ਸਦਬੁੱਧੀ ਦੇਵੇ ਤੇ ਇਹਨਾਂ ਸ਼ਾਂਤੀ ਦੇ ਨਾਲ ਹੀ ਅਸੀਂ ਇਸ ਪਾਠ ਦਾ ਆਯੋਜਨ ਕੀਤਾ।
ਧੰਨਵਾਦ ਜੀ। ਆਓ ਅੱਜ ਗੱਲਬਾਤ ਕਰੀਏ ਇਸ ਸੰਬੰਧ ਵਿੱਚ ਪ੍ਰਦੀਪ ਪਲਾਹਾ ਜੀ ਨਾਲ। ਜੀ ਪ੍ਰਧਾਨ ਜੀ।
ਅੱਜ ਵਿਸ਼ਵ ਸ਼ਾਂਤੀ ਔਰ ਵਿਸ਼ਵ ਕਲਿਆਣ ਦੇ ਲਈ ਗਊਸ਼ਾਲਾ ਮੁਕੇਰੀਆਂ ਦੇ ਵਿੱਚ ਸ਼੍ਰੀ ਅਸ਼ੋਕ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇਸ ਮੰਦਰ ਕਮੇਟੀ ਨੇ ਯੱਗ ਔਰ ਹਵਨ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਸ਼ਹਿਰ ਦੇ ਸਾਰੇ ਪ੍ਰਮੁੱਖ ਲੋਕ, ਸੰਸਥਾਵਾਂ ਸਭ ਸ਼ਾਮਿਲ ਹੋਏ ਹੈ ਔਰ ਸਭ ਨੇ ਮਿਲ ਕੇ ਅਰਦਾਸ ਕੀਤੀ ਹੈ ਈਸ਼ਵਰ ਦੇ ਅੱਗੇ ਕਿ ਜਿਸ ਤਰ੍ਹਾਂ ਦੇ ਹਾਲਾਤ ਵਿਸ਼ਵ ਭਰ ਦੇ ਵਿੱਚ ਚੱਲਦੇ ਪਏ ਹੈ, ਪ੍ਰਭੂ ਈਸ਼ਵਰ ਪੂਰੇ ਵਿਸ਼ਵ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ, ਪੰਜਾਬ ਦੇ ਵਿੱਚ, ਸਾਡੇ ਮੁਕੇਰੀਆਂ ਦੇ ਵਿੱਚ, ਹਰ ਵਿਸ਼ੇ ਦੇ ਵਿੱਚ ਸ਼ਾਂਤੀ ਔਰ ਸਦਭਾਵਨਾ ਦਾ ਸੰਦੇਸ਼ ਦੇਣ। ਉਹਦੇ ਵਾਸਤੇ ਜੋ ਇਹ ਯੱਗ ਔਰ ਹਵਨ ਕੀਤਾ ਗਿਆ, ਇਹਦੇ ਵਿੱਚ ਅਸੀਂ ਇੱਕੋ ਹੀ ਅਰਦਾਸ ਕਰਦੇ ਹਾਂ ਕਿ ਜੋ ਸ਼ਾਂਤੀ ਹੈ, ਇਨਸਾਨ ਨੂੰ ਔਰ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਇਹੀ ਇੱਕ ਮਾਧਿਅਮ ਹੈ। ਔਰ ਜੋ ਵੀ ਤਾਕਤਾਂ ਸ਼ਾਂਤੀ ਭੰਗ ਕਰਨ ਦਾ ਪ੍ਰਯਾਸ ਕਰ ਰਹੀਆਂ, ਚਾਹੇ ਉਹ ਪਾਕਿਸਤਾਨ ਦੇ ਰੂਪ ਦੇ ਵਿੱਚ ਹੈ, ਚਾਹੇ ਜਿਹੜੇ ਅਲੱਗਵਾਦੀ ਹੈ, ਉਹ ਆਤੰਕ ਦੇ ਰੂਪ ਦੇ ਵਿੱਚ ਆਪਣਾ ਕਾਰਜ ਕਰ ਰਹੇ ਹੈ। ਅਸੀਂ ਇੱਕ ਗੱਲ ਇਹ ਜ਼ਰੂਰ ਕਹਿਣੀ ਚਾਹਵਾਂਗੇ ਕਿ ਭਾਰਤ ਵਰਸ਼ ਸਦਾ ਸ਼ਾਂਤੀ ਦਾ ਪੱਖਧਰ ਰਿਹਾ, ਲੇਕਿਨ ਜਦੋਂ ਵੀ ਕਿਸੇ ਨੇ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਾਰਤ ਵਰਸ਼ ਨੇ ਔਰ ਇਹਦੀ ਸੈਨਾਵਾਂ ਨੇ ਹਮੇਸ਼ਾ ਮੂੰਹ ਤੋੜ ਜਵਾਬ ਦਿੱਤਾ ਹੈ। ਅਸੀਂ ਇਹੀ ਬੇਨਤੀ ਕਰਦੇ, ਇਹੀ ਅਰਦਾਸ ਕਰਦੇ ਹਾਂ ਕਿ ਆਓ ਸਾਰੇ ਮਿਲ ਕੇ ਇਸ ਸੰਦੇਸ਼ ਨੂੰ ਅੱਗੇ ਲੈ ਕੇ ਚੱਲੀਏ। ਸ਼ਾਂਤੀ ਦੇ ਨਾਲ ਹੀ ਤਰੱਕੀ ਹੈ, ਸ਼ਾਂਤੀ ਦੇ ਨਾਲ ਹੀ ਜੀਵਨ ਜੀਣ ਦਾ ਜੋ ਆਨੰਦ ਹੈ, ਉਹ ਸਾਰਾ ਕੁਛ ਸ਼ਾਂਤੀ ਦੇ ਨਾਲ ਹੀ ਸੰਭਵ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।